ਹਰ ਰੋਜ਼ ਇੱਕ ਗਾਂ ਨੂੰ ਘੱਟੋ ਘੱਟ 25 ਕਿਲੋ ਜਿਹੜੀ ਚਾਰਾ ਹੈ ਉਸ ਦੀ ਜ਼ਰੂਰਤ ਹੁੰਦੀ ਹੈ, ਪਰ ਇੱਥੇ ਜਦ ਦੇ ਅਸੀਂ ਆਏ ਹਾਂ ਇੱਕ ਵੀ ਜਿਹੜਾ ਦਾਣਾ ਹੈਗਾ ਸਾਨੂੰ ਹਰੇ ਚਾਰੇ ਦਾ ਨਜ਼ਰ ਨਹੀਂ ਆਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਦੇ ਵਿੱਚ ਇਹ ਗਊਸ਼ਾਲਾ ਦਾ ਨਿਰਮਾਣ ਹੋਇਆ ਸੀਗਾ। 1800 ਗਾਵਾਂ ਜਿਹੜੀਆਂ ਨੇ, ਜੋ ਢੱਠੇ ਨੇ, ਉਹ ਇੱਥੇ ਇਸ ਗਊਸ਼ਾਲਾ ਦੇ ਵਿੱਚ ਸਾਂਭ ਸੰਭਾਲ ਦੇ ਲਈ ਰੱਖੇ ਗਏ ਨੇ। ਪਰ ਬਹੁਤ ਦੁੱਖਦ ਦੀ ਗੱਲ ਇਹ ਹੈ ਕਿ ਬਹੁਤ ਸੋਹਣੀ ਗਊਸ਼ਾਲਾ ਬਣਾਈ ਹੈ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਪਰ ਜਿਹੜੀਆਂ ਇੱਥੇ ਗਾਵਾਂ ਨੇ ਉਹਨਾਂ ਤੱਕ, ਵਿਚਾਰੀਆਂ ਤੱਕ ਖੁਰਾਕ ਹੀ ਜਿਹੜੀ ਆ ਉਹ ਨਹੀਂ ਪਹੁੰਚ ਰਹੀ। ਸਿਰਫ ਤੂੜੀਆਂ ਹੀ ਗਾਵਾਂ ਦੇ ਮੂਹਰੇ ਸੁੱਟੀਆਂ ਹੋਈਆਂ ਨੇ ਔਰ ਕਿਸੇ ਪਾਸੇ ਤਾਂ ਤੂੜੀ ਵੀ ਨਹੀਂ ਉਹਨਾਂ ਨੂੰ ਪਾਈ ਹੋਈ ਹੈ।
ਵੀ ਇੱਥੇ ਵੱਧ ਤੋਂ ਵੱਧ ਯਾਰ ਜਿੰਨਾ ਚਿਰ ਆਪਾਂ ਕੋਈ ਉਪਰਾਲਾ ਨਹੀਂ ਕਰਾਂਗੇ ਤੇ ਗਊਆਂ ਦੀ ਹੱਤਿਆ ਹੋ ਜੂਗੀ। ਮੈਂ ਇਹ ਰਿਕੁਐਸਟ ਕਰਦਾ ਵੀ ਵੱਧ ਤੋਂ ਵੱਧ ਜੱਟਾਂ ਭਰਾਵਾਂ ਦੇ ਅੱਗੇ ਵੀ ਤੂੜੀ, ਹਰਿਆ, ਖਾਣ ਵਾਸਤੇ ਗੁੜ ਜਾਂ ਕੋਈ ਵੀ ਜਿੱਦਾਂ ਯਾਰ ਆਪਾਂ ਘਰਦਿਆਂ ਪਸ਼ੂਆਂ ਨੂੰ ਸੰਭਾਉਂਦੇ ਆ, ਕਿਰਪਾ ਕਰਕੇ ਆਪਾਂ ਇੰਨਾ ਕੁ ਉਪਰਾਲਾ ਕਰੀਏ ਵੀ ਇਹਨਾਂ ਦੇ ਵਾਸਤੇ ਵੀ ਆਪਾਂ ਕੁਛ ਨਾ ਕੁਛ ਯੋਗਦਾਨ ਕਰਦੇ ਰਹੀਏ। ਜਿੱਥੇ ਕਿ ਅੱਜ ਲੇਬਰ ਦੀ ਲੋੜ ਆ ਜੀ 40 ਤੋਂ 50 ਬੰਦਿਆਂ ਦੀ, ਤੇ ਇੱਥੇ ਸਾਡੇ ਭਾਈ ਸਾਹਿਬ ਜਿਹੜੇ ਆ 4-5 ਵਰਕਰ ਕੰਮ ਕਰ ਰਹੇ ਆ, ਨਾਲ ਬੀਬੀਆਂ ਵਿਚਾਰੀਆਂ ਕੰਮ ਕਰ ਰਹੀਆਂ।
ਬਹੁਤ ਲੋਕ ਸੇਵਾ ਭਾਵ ਵਾਲੇ ਨੇ। ਜੇ ਅਸੀਂ ਗੋਕੁਲ ਪਹੁੰਚ
ਇੱਕ ਤਾਂ ਇਹ ਜੀ ਰਸਤਾ ਟੇਢਾ ਮੇਢਾ ਹੈ ਤੇ ਦੂਜਾ ਕਿ ਇਹ ਸਰਕਾਰ ਦੇ ਅੰਡਰ ਹੈ। ਕਿ ਆਪਾਂ ਦੇਖਦੇ ਹਾਂ ਕਿ ਅਸੀਂ ਸੂਈ ਤੋਂ ਲੈ ਕੇ ਜਹਾਜ਼ ਲੈਂਦੇ ਹਾਂ ਤਾਂ ਸਭ ਦੇ ਉੱਤੇ ਕਾਊ ਸੈਸ ਦਿੰਦੇ ਹਾਂ ਔਰ ਇੱਥੇ ਕਰੋੜਾਂ ਰੁਪਈਆ ਮਹੀਨੇ ਦਾ ਕਾਊ ਸੈਸ ਆ ਰਿਹਾ ਹੈ। ਇੱਥੇ ਹਰੇ ਦਾ ਜਾਂ ਤੂੜੀ ਦਾ ਕੋਈ ਨਾਮੋ ਨਿਸ਼ਾਨ ਨਹੀਂ।
ਖਾਣਾ ਜਿਹੜਾ ਖਾਣਾ ਬਿਲਕੁਲ ਕਮਜ਼ੋਰ ਆ, ਇਸ ਕਰਕੇ ਪਸ਼ੂ ਸਾਰੇ ਕਮਜ਼ੋਰ ਹੋ ਚੁੱਕੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੰਜਾਬ ਨਿਊਜ਼ ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਪੰਜਾਬ ਨਿਊਜ਼ ਹਮੇਸ਼ਾ ਹੀ ਤਤਪਰ ਹੈ ਉਹਨਾਂ ਲੋਕਾਂ ਦੀ ਆਵਾਜ਼ ਉਠਾਉਣ ਦੇ ਲਈ ਜੋ ਕਿ ਸਾਡੇ ਸਮਾਜ ਦੇ ਵਿੱਚ ਪਿਛੜੇ ਹੋਏ ਨੇ ਜਾਂ ਫਿਰ ਗਰੀਬੀ ਦੇ ਵਿੱਚ ਦਬੇ ਹੋਏ ਨੇ, ਕੁਚਲੇ ਹੋਏ ਨੇ। ਪਰ ਅੱਜ ਆਵਾਜ਼ ਉਹਨਾਂ ਦੀ ਚੱਕਾਂਗੇ ਜੋ ਕਿ ਬੇਜ਼ੁਬਾਨ ਨੇ। ਅੱਜ ਉਹਨਾਂ ਦੀ ਆਵਾਜ਼ ਤੁਹਾਡੇ ਤੱਕ ਸੁਣਾਉਣ ਵਾਸਤੇ ਅਸੀਂ ਆਏ ਹਾਂ ਬਠਿੰਡਾ ਜ਼ਿਲ੍ਹਾ ਦੇ ਹਰਰਾਏਪੁਰ ਪਿੰਡ ਵਿਖੇ, ਜਿੱਥੇ ਕਿ ਗਊਸ਼ਾਲਾ 15 ਕਿੱਲਿਆਂ ਦੇ ਵਿੱਚ ਬਣੀ ਹੋਈ ਹੈ। ਇਸ ਗਊਸ਼ਾਲਾ ਨੂੰ ਬਣਾਇਆ ਸੀਗਾ akali dal ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਦੇ ਵਿੱਚ ਇਹ ਗਊਸ਼ਾਲਾ ਦਾ ਨਿਰਮਾਣ ਹੋਇਆ ਸੀਗਾ ਔਰ 15 ਕਿੱਲਿਆਂ ਦੇ ਵਿੱਚ ਜੋ ਕਿ ਇੱਕ ਸ਼ਾਮਲਾਟ ਜਗ੍ਹਾ ਸੀ 3-4 ਪਿੰਡਾਂ ਦੀ, ਤਾਂ ਉੱਥੇ ਇਹ ਗਊਸ਼ਾਲਾ ਬਣਾਈ ਗਈ। ਔਰ ਇਸ ਵੇਲੇ ਇੱਥੇ 1800 ਜਿਹੜੇ ਪਸ਼ੂ ਨੇ, 1800 ਗਾਵਾਂ ਜਿਹੜੀਆਂ ਨੇ, ਜੋ ਢੱਠੇ ਨੇ ਉਹ ਇੱਥੇ ਇਸ ਗਊਸ਼ਾਲਾ ਦੇ ਵਿੱਚ ਸਾਂਭ ਸੰਭਾਲ ਦੇ ਲਈ ਰੱਖੇ ਗਏ ਨੇ। ਪਰ ਬਹੁਤ ਦੁੱਖਦ ਦੀ ਗੱਲ ਇਹ ਹੈ ਕਿ ਬਹੁਤ ਸੋਹਣੀ ਗਊਸ਼ਾਲਾ ਬਣਾਈ ਹੈ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਪਰ ਜਿਹੜੀਆਂ ਇੱਥੇ ਗਾਵਾਂ ਨੇ ਉਹਨਾਂ ਤੱਕ ਵਿਚਾਰੀਆਂ ਤੱਕ ਖੁਰਾਕ ਹੀ ਜਿਹੜੀ ਆ ਉਹ ਨਹੀਂ ਪਹੁੰਚ ਰਹੀ। ਹਰ ਰੋਜ਼ ਇੱਕ ਗਾਂ ਨੂੰ ਘੱਟੋ ਘੱਟ 25 ਕਿੱਲੋ ਜਿਹੜੀ ਚਾਰਾ ਹੈ ਉਸ ਦੀ ਜ਼ਰੂਰਤ ਹੁੰਦੀ ਹੈ, ਪਰ ਇੱਥੇ ਜਦ ਦੇ ਅਸੀਂ ਆਏ ਹਾਂ ਇੱਕ ਵੀ ਜਿਹੜਾ ਦਾਣਾ ਹੈਗਾ ਸਾਨੂੰ ਹਰੇ ਚਾਰੇ ਦਾ ਨਜ਼ਰ ਨਹੀਂ ਆਇਆ। ਸਿਰਫ ਤੂੜੀਆਂ ਹੀ ਗਾਵਾਂ ਦੇ ਮੂਹਰੇ ਸੁੱਟੀਆਂ ਹੋਈਆਂ ਨੇ ਔਰ ਕਿਸੇ ਪਾਸੇ ਤਾਂ ਤੂੜੀ ਵੀ ਨਹੀਂ ਉਹਨਾਂ ਨੂੰ ਪਾਈ ਹੋਈ ਹੈਗੀ। ਔਰ ਇਸ ਦੇ ਨਾਲ ਹੀ ਗਾਵਾਂ ਦੀ ਬੜੀ ਤੇਜ਼ੀ ਦੇ ਨਾਲ ਜਿਹੜੀ ਹੈ ਮੌਤ ਹੋ ਰਹੀ ਹੈ, ਭੁੱਖ ਦੇ ਨਾਲ ਜਿਹੜੀਆਂ ਗਾਵਾਂ ਨੇ ਉਹਨਾਂ ਦੀ ਮੌਤ ਹੋ ਰਹੀ ਹੈ। ਇਹ ਤਾਂ ਵਿਚਾਰੇ ਜਿਹੜੇ ਬੇਜ਼ੁਬਾਨ ਨੇ, ਬੋਲ ਕੇ ਦੱਸ ਵੀ ਨਹੀਂ ਸਕਦੇ ਹੈ। ਔਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਖੁਰਾਕ ਤਾਂ ਬਹੁਤ ਦੂਰ ਦੀ ਗੱਲ ਹੈ, ਵਿਚਾਰੀਆਂ ਦੀ ਖੋਲਿਆਂ ਦੇ ਵਿੱਚ ਪਾਣੀ ਤੱਕ ਨਹੀਂ ਸੀ। ਸੋ ਇਹ ਬਹੁਤ ਦੁੱਖ ਦੀ ਗੱਲ ਹੈ। ਗਾਵਾਂ ਦੀ ਸੇਵਾ ਨੂੰ ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਹੈ, ਪਰ ਇੱਥੇ ਜਿਹੜੀਆਂ ਗਾਵਾਂ ਨੇ ਗਊਸ਼ਾਲਾ ਦੇ ਵਿੱਚ ਹੁੰਦੇ ਹੋਏ ਵੀ ਕਿਉਂ ਇਸ ਖਾਣੇ ਤੋਂ ਜਿਹੜਾ ਹੈਗਾ, ਖੁਰਾਕ ਤੋਂ ਜਿਹੜਾ ਹੈਗਾ ਡਿਪਰਾਈਵਡ ਨੇ, ਉਹ ਵੰਚਿਤ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਕੁਝ ਬੁੱਧੀਜੀਵੀ ਜੁੜੇ ਨੇ ਜੋ ਖਾਸ ਤੌਰ ਤੇ ਇਸ ਗਊਸ਼ਾਲਾ ਦੇ ਵਿੱਚ ਆਏ ਨੇ ਔਰ ਬੜਾ ਹੀ ਇਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਔਰ ਜਾ ਜਾ ਕੇ ਉਹਨਾਂ ਨੇ ਸਾਰੇ ਹਾਲਾਤ ਜਿਹੜੇ ਹੈ ਪੰਜਾਬ ਨਿਊਜ਼ ਦੇ ਕੈਮਰੇ ਤੇ ਜਿਹੜੇ ਹੈ ਇਹਨਾਂ ਨੇ ਦਿਖਾਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਸਰ ਤੁਹਾਡਾ?
ਸਿਕੰਦਰ ਸਿੰਘ।
ਸਿਕੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ,
ਤੁਹਾਡਾ ਕੀ ਨਾਮ ਹੈ?
ਸੁਰਜੀਤ ਸਿੰਘ।
ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਇਸ ਗਊਸ਼ਾਲਾ ਦੇ ਵਿੱਚ ਖੜੇ ਆ ਜਿਸ ਦਾ ਨਿਰਮਾਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਰਵਾਇਆ ਸੀਗਾ ਔਰ ਅੱਜ ਇਸ ਗਊਸ਼ਾਲਾ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਜ਼ਿਆਦਾ ਤਰਸਯੋਗ ਨੇ।
ਜੀ।
ਇੱਥੇ ਜਿਹੜੇ ਪਸ਼ੂ ਆ ਉਹਨਾਂ ਦੇ ਹਾਲਾਤ ਤਰਸਯੋਗ ਨੇ। ਮੈਨੂੰ ਲੱਗਦਾ ਜਿਹੜੇ ਵਿਚਾਰੇ ਗਲੀਆਂ ਦੇ ਵਿੱਚ ਪਸ਼ੂ ਫਿਰਦੇ ਆ ਉਹਨਾਂ ਨੂੰ ਤਾਂ ਫੇਰ ਵੀ ਖਾਣ ਨੂੰ ਮਿਲ ਜਾਂਦਾ ਹੋਣਾ, ਪਰ ਇਹਨਾਂ ਦੀ ਜਿਹੜੀ ਹਾਲਤ ਹੈ ਉਹ ਬਹੁਤ ਤਰਸਯੋਗ ਹੈ।
ਹਾਂਜੀ, ਉਹਨਾਂ ਨੂੰ ਖਾਣ ਨੂੰ ਮਿਲਦਾ ਜੀ ਉਹਨਾਂ ਨੂੰ ਜੀ। ਇਹ ਮੈਂ ਇਹ ਬੇਨਤੀ ਕਰੂੰਗਾ ਇੱਥੋਂ ਦੀਆਂ ਸਰਕਾਰਾਂ ਦੇ ਅੱਗੇ, ਜਿੰਨੇ ਵੀ ਸਾਡੇ ਵੀਰ ਯੋਗਦਾਨ ਆ ਉਹਨਾਂ ਦੇ ਅੱਗੇ ਬੇਨਤੀ ਕਰੂੰਗਾ ਵੀ ਇੱਥੇ ਵੱਧ ਤੋਂ ਵੱਧ ਯਾਰ ਜਿੰਨਾ ਚਿਰ ਆਪਾਂ ਕੋਈ ਉਪਰਾਲਾ ਨਹੀਂ ਕਰਾਂਗੇ ਤੇ ਗਊਆਂ ਦੀ ਹੱਤਿਆ ਹੋ ਜੂਗੀ। ਮੈਂ ਇਹ ਰਿਕੁਐਸਟ ਕਰਦਾ ਵੀ ਵੱਧ ਤੋਂ ਵੱਧ ਜੱਟਾਂ ਭਰਾਵਾਂ ਦੇ ਅੱਗੇ ਵੀ ਤੂੜੀ, ਹਰਿਆ ਖਾਣ ਵਾਸਤੇ ਗੁੜ ਜਾਂ ਕੋਈ ਵੀ ਜਿੱਦਾਂ ਯਾਰ ਆਪਾਂ ਘਰਦਿਆਂ ਪਸ਼ੂਆਂ ਨੂੰ ਸੰਭਾਉਂਦੇ ਆ, ਕਿਰਪਾ ਕਰਕੇ ਆਪਾਂ ਇੰਨਾ ਕੁ ਉਪਰਾਲਾ ਕਰੀਏ ਵੀ ਇਹਨਾਂ ਦੇ ਵਾਸਤੇ ਵੀ ਆਪਾਂ ਕੁਛ ਨਾ ਕੁਛ ਯੋਗਦਾਨ ਕਰਦੇ ਰਹੀਏ। ਨੰਬਰ 2 ਜੀ, ਵੀ ਇੱਕ ਬੇਨਤੀ ਮੈਂ ਹੋਰ ਕਰਦਾ, ਇਹ ਗਊਸ਼ਾਲਾ ਦੇ ਜਿਹੜੇ ਇੱਥੇ ਮੁੱਖ ਬੰਦੇ ਨੇ, ਇੱਥੇ ਸਾਰੇ ਵਰਕਰ ਜਿਹੜੇ ਆ ਵਿਚਾਰੇ 3-4 ਹੀ ਆ ਭਾਈ ਸਾਹਿਬ, ਤੇ ਇੰਨੀਆਂ ਗਊਆਂ ਉਹ ਨਹੀਂ ਸੰਭਾਲ ਸਕਦੇ। ਉਹ ਸਾਰਾ ਦਿਨ ਵਿਚਾਰੇ ਕੰਮ ਕਰਦੇ ਆ, ਪਰ ਫਿਰ ਵੀ ਇੰਨੇ ਪਸ਼ੂ ਸੰਭਾਉਣੇ ਉਹਨਾਂ ਨੂੰ ਬਹੁਤ ਔਖੇ ਆ। ਜਿੱਥੇ ਕਿ ਅੱਜ ਲੇਬਰ ਦੀ ਲੋੜ ਆ ਜੀ 40 ਤੋਂ 50 ਬੰਦਿਆਂ ਦੀ, ਤੇ ਇੱਥੇ ਸਾਡੇ ਭਾਈ ਸਾਹਿਬ ਜਿਹੜੇ ਆ 4-5 ਵਰਕਰ ਕੰਮ ਕਰ ਰਹੇ ਆ, ਨਾਲ ਬੀਬੀਆਂ ਵਿਚਾਰੀਆਂ ਕੰਮ ਕਰ ਰਹੀਆਂ। ਮੈਂ ਉਹਨਾਂ ਦੇ ਅੱਗੇ ਇਹ ਬੇਨਤੀ ਕਰਦਾ ਵੀ ਜਿੱਥੇ ਤੱਕ ਸਾਡੀ ਆਵਾਜ਼ ਸੁਣਦੀ, ਇੱਥੇ ਵੱਧ ਤੋਂ ਵੱਧ ਵਰਕਰ ਦਿੱਤੇ ਜਾਣ ਕਿ ਜਿਹੜੇ ਆਪਣੇ ਢੰਗ ਦੇ ਨਾਲ ਵਧੀਆ ਢੰਗ ਨਾਲ ਉਹ ਕੰਮ ਕਰਨ ਤੇ ਇਹਨਾਂ ਦੇ ਉੱਤੇ ਇੱਕ ਸੁਪਰਵਾਈਜ਼ਰ ਕੰਮ ਕਰਵਾਉਣ ਵਾਸਤੇ।
ਬਿਲਕੁਲ ਬਿਲਕੁਲ। ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਵਰਕਰਾਂ ਦੀ ਘਾਟ ਹੈ, ਸਰਕਾਰੀ gaushala ਹੈ ਇਹ, ਗਵਰਨਮੈਂਟ ਵੱਲੋਂ ਬਣਾਈ ਗਈ gaushala ਹੈ ਔਰ ਇਸ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਕੈਮਰੇ ਦੀ ਨਜ਼ਰ ਦੇ ਨਾਲ ਦੇਖ ਲਿਆ ਕਿ ਕਿੰਨੇ ਇੱਥੇ ਪਸ਼ੂ ਮਰੇ ਹੋਏ ਨੇ। ਮਰੇ ਹੋਏ ਪਸ਼ੂਆਂ ਦੀ ਜਿਹੜੀ ਬਾਡੀਜ਼ ਆ, ਉਹ ਵੀ ਇੱਥੇ ਤੱਕ ਇੱਥੇ ਹੀ ਪਈਆਂ ਨੇ। ਰਾਤ ਹੋ ਗਈ ਹੈ। ਗੱਲਬਾਤ ਕਰਦੇ ਸਾਡੇ ਨਾਲ ਪਰਮਿੰਦਰ ਬੰਸਲ ਜੀ ਨੇ। ਪਰਮਿੰਦਰ ਬੰਸਲ ਜੀ ਗਊ ਸੇਵਕ ਨੇ। ਇਹ ਗਊਆਂ ਦਾ ਇਹਨਾਂ ਨੇ ਇੱਕ ਇਨੀਸ਼ੀਏਟਿਵ ਸਟਾਰਟ ਕੀਤਾ ਹੈ ਕਿ ਗਊਆਂ ਨੂੰ ਹੱਡਾ ਰੋੜੀ ਤੇ ਨਹੀਂ, ਉਹਨਾਂ ਨੂੰ ਦਫਨਾਉਣ ਦਾ ਜਿਹੜਾ ਇਨੀਸ਼ੀਏਟਿਵ ਹੈ, ਇਹਨਾਂ ਨੇ ਵਿਧੀ ਵਿਧਾਨ ਦੇ ਨਾਲ ਸ਼ੁਰੂ ਕੀਤਾ। ਪਰਮਿੰਦਰ ਜੀ, ਤੁਸੀਂ ਇੱਥੇ ਅੱਜ ਆਏ ਹੋ ਔਰ ਜਿਹੜੇ ਇਸ gaushala ਦੇ ਹਾਲਾਤ ਨੇ, ਹਾਲਾਂਕਿ ਬਠਿੰਡਾ ਦੇ ਵਿੱਚ ਬਹੁਤ ਲੋਕ ਸੇਵਾ ਭਾਵ ਵਾਲੇ ਨੇ, ਜੇ ਅਸੀਂ ਗੋਕੁਲ ਪਹੁੰਚ ਸਕਦੇ ਹਾਂ, ਜੇ ਅਸੀਂ ਕੇਦਾਰਨਾਥ ਪਹੁੰਚ ਸਕਦੇ ਹਾਂ, ਜੇ ਅਸੀਂ ਬਾਬਾ ਬਰਫਾਨੀ ਪਹੁੰਚ ਸਕਦੇ ਹਾਂ, ਤਾਂ ਇੱਥੇ ਕਿਉਂ ਨਹੀਂ ਲੋਕ ਪਹੁੰਚ ਰਹੇ ਹੈਗੇ?
ਇੱਕ ਤਾਂ ਇਹ ਜੀ ਰਸਤਾ ਟੇਢਾ ਮੇਢਾ ਹੈ ਤੇ ਦੂਜਾ ਕਿ ਇਹ ਸਰਕਾਰ ਦੇ ਅੰਡਰ ਹੈ। ਕਿ ਆਪਾਂ ਦੇਖਦੇ ਹਾਂ ਕਿ ਅਸੀਂ ਸੂਈ ਤੋਂ ਲੈ ਕੇ ਜਹਾਜ਼ ਲੈਂਦੇ ਹਾਂ ਤਾਂ ਸਭ ਦੇ ਉੱਤੇ ਕਾਊ ਸੈਸ ਦਿੰਦੇ ਹਾਂ ਔਰ ਇੱਥੇ ਕਰੋੜਾਂ ਰੁਪਈਆ ਮਹੀਨੇ ਦਾ ਕਾਊ ਸੈਸ ਆ ਰਿਹਾ ਹੈ। ਇੱਥੇ ਹਰੇ ਦਾ ਜਾਂ ਤੂੜੀ ਦਾ ਕੋਈ ਨਾਮੋ ਨਿਸ਼ਾਨ ਨਹੀਂ। ਜਿਹੜੇ ਕਿ ਕਿਸਾਨ ਭਰਾ ਸਾਡੇ ਖੇਤਾਂ ਦੇ ਵਿੱਚ ਪਰਾਲੀ ਜਲਾਉਂਦੇ ਨੇ ਤੇ ਉਹਨਾਂ ਤੇ ਸਾਡੀ ਪ੍ਰਸ਼ਾਸਨ ਪਰਚੇ ਕਰਦਾ ਹੈ।
ਪਰਾਲੀ ਉਹ ਵੀ ਉਹ ਕਰਕੇ ਨਹੀਂ, ਮਤਲਬ ਕੁੱਟ ਕੇ ਨਹੀਂ ਪਾਈ ਹੋਈ, ਸਿੱਧੀ ਪਰਾਲੀ ਸਿੱਟੀ ਹੋਈ ਜਿਵੇਂ ਖੇਤਾਂ ਚੋਂ ਆਈ ਜਾਂਦੀ ਹੈ।
ਕੁੱਟ ਕੇ ਤੁਸੀਂ ਕਹਿੰਦੇ ਹੋ ਜੀ, ਕੁੱਟ ਕੇ ਨਹੀਂ, ਗੱਠਾ ਵੀ ਨਹੀਂ ਖੋਲ੍ਹਣ ਦੀ ਕੋਸ਼ਿਸ਼ ਇਹਨਾਂ ਨੇ ਠੀਕ ਸਮਝਿਆ।
ਉਹਨੂੰ ਕੁਤਰਾ ਕਹਿ ਦਿੰਦੇ ਜੀ ਆਪਾਂ, ਜਿਵੇਂ ਉਹਨੂੰ ਕਹਿ ਦਿੰਦੇ ਕੁਤਰਾ ਵੀ ਹਾਂ, ਕੁਤਰ ਕੇ ਉਹਨੂੰ ਵਧੀਆ ਢੰਗ ਨਾਲ ਪਾਇਆ ਜਾਵੇ, ਕੋਈ ਨਾ ਕੋਈ ਪਸ਼ੂ ਖਾਣ।
ਹਾਂ, ਕੁਤਰਾ ਕਹਿ ਦਿੰਦੇ, ਕੁਤਰ ਕੇ, ਹਾਂਜੀ। ਹੂੰ ਹੂੰ ਉਹਦੇ ਵਿੱਚ ਉਹ ਵੀ ਹੁੰਦਾ ਜੀ, ਨਿਰਾ ਵੀ ਹੁੰਦਾ, ਉਹਦੇ
ਨੰਬਰ 1।
ਹਰਾ ਵੀ ਹੁੰਦਾ ਜੀ।
ਵਿੱਚ ਚਾਰਾ ਵੀ ਹੁੰਦਾ ਹੈਗਾ, ਸੁੱਕਾ ਆਟਾ ਵੀ ਹੁੰਦਾ ਹੈਗਾ, ਦਾਣਾ ਵੀ ਹੁੰਦਾ ਉਹਦੇ ਵਿੱਚ, ਉਸ ਦੇ ਨਾਲ ਪਰਾਲੀ ਨੂੰ ਪਾਇਆ ਜਾਂਦਾ ਹੈ।
ਹਾਂਜੀ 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 ਹਾਂਜੀ। ਉਹਨੂੰ ਮਾਰਾਂ ਦੋ ਤਿੰਨ ਪੈ ਗਈਆਂ ਨਾ ਜੀ, ਨਾਲੇ ਤੇ ਇੱਕ ਪਸ਼ੂ ਠੰਡੇ ਥਾਂ ਬੈਠਦੇ ਥੱਲੇ ਜਿਹੜਾ ਗੋਹਾ ਬਥੇਰਾ ਇਹ ਸਾਫ਼ ਕਰਦੇ ਆ ਵਰਕਰ ਜਿਹੜੇ ਕੰਮ ਕਰ ਰਹੇ ਆ, ਉਹ ਆਪਣੀ ਸਫਾਈ ਦਿਖਾਉਂਦੇ ਆ, ਪਰ ਫੇਰ ਵੀ ਥੱਲੇ ਥਾਂ ਬਹੁਤ ਜ਼ਿਆਦਾ ਠੰਡਾ।
ਹੂੰ ਹੂੰ ਹੂੰ
ਨੰਬਰ 2, ਉਹਨਾਂ ਨੂੰ ਖਾਣਾ ਜਿਹੜਾ ਖਾਣਾ ਬਿਲਕੁਲ ਕਮਜ਼ੋਰ ਆ, ਇਸ ਕਰਕੇ ਪਸ਼ੂ ਸਾਰੇ ਕਮਜ਼ੋਰ ਹੋ ਚੁੱਕੇ ਆ। ਤੇ ਇਹ ਭਾਈ ਸਾਹਿਬ ਵੀ ਹੁਣ ਜੇ ਕੁਛ ਲਿਆ ਕੇ ਦੇਣਗੇ ਜਿਹੜੇ ਇੱਥੋਂ ਦੇ ਵਰਕਰ ਆ, ਤੇ ਉਹ ਇਹਨਾਂ ਨੂੰ ਫੇਰ ਹੀ ਖਾਣ ਵਾਸਤੇ ਵਧੀਆ ਢੰਗ ਨਾਲ ਦੇਣਗੇ ਜੀ।
ਹੂੰ ਜੀ ਬਿਲਕੁਲ। ਸਰ, ਮੈਂ ਤੁਹਾਨੂੰ ਇਹ ਜਾਣਨਾ ਚਾਹੂੰਗੀ ਤੁਹਾਡੇ ਤੋਂ ਕਿ ਤੁਸੀਂ ਇਸ ਸਾਰੇ, ਕਿਉਂਕਿ ਹੈ ਤਾਂ ਸਰਕਾਰ ਦੀ, ਇਹ ਤਾਂ ਹੋ ਨਹੀਂ ਸਕਦਾ ਕਿ ਸਰਕਾਰ ਦੇ ਕੋਈ ਜ਼ਿਹਨ ਦੇ ਵਿੱਚ ਇਹਦੇ ਬਾਰੇ ਕੋਈ ਉਹਨਾਂ ਨੂੰ ਨੋਟਿਸ ਨਾ ਹੋਵੇ। ਚਲੋ ਫਿਰ ਵੀ ਸਰਕਾਰ ਕੋਲੇ ਬਹੁਤ ਸਾਰੇ ਕੰਮ ਨੇ, ਹੋ ਸਕਦਾ ਕਿਤੇ ਕੋਈ ਇਹ ਮਾਮਲਾ ਸਕਿਪ ਹੋ ਗਿਆ ਹੋਵੇ। ਕਿ ਤੁਹਾਡੇ ਵੱਲੋਂ ਕੋਈ ਸਰਕਾਰ ਨੂੰ ਕੋਈ ਲਿਖਤ ਦੇ ਵਿੱਚ ਜਾਂ ਬਠਿੰਡਾ ਦੇ ਡੀਸੀ ਸਾਹਿਬ ਨੂੰ ਕੋਈ ਇਹਦੇ ਬਾਰੇ ਨੋਟਿਸ ਦਿੱਤਾ ਗਿਆ ਕਿ ਇਹ ਹਾਲਾਤ ਨੇ ਇਸ gaushala ਦੇ ਨੂੰ ਸਾਂਭਿਆ ਜਾਵੇ?
ਡੀਸੀ ਸਾਹਿਬ ਨੂੰ ਕਈ ਵਾਰੀ ਅਸੀਂ ਬੇਨਤੀ ਦਿੱਤੀ, ਬੇਨਤੀ ਕੀਤੀ।
ਨੋਟਿਸ।
ਉਸ ਤੋਂ ਬਾਅਦ ਅਸੀਂ ਇੱਕ ਡੀਸੀ ਸਾਹਿਬ ਨੂੰ ਹੋਰ ਬੇਨਤੀ ਕੀਤੀ, ਜਿਵੇਂ ਤੁਸੀਂ ਪਹਿਲਾਂ ਦੱਸ ਚੁੱਕੇ ਹੋ, ਤਾਂ ਵੀ ਇਹ ਜਿਹੜੀ ਗਊ ਮਾਤਾ ਮ੍ਰਿਤੂ ਤੋਂ ਪ੍ਰਾਪਤ ਹੋ ਜਾਂਦੀ ਹੈ, ਸਾਡੇ ਸਨਾਤਨ ਧਰਮ ਨੂੰ ਬਹੁਤ ਵੱਡੀ ਆਹਤ ਪਹੁੰਚਦੀ ਜਦੋਂ ਹੱਡਾ ਰੋੜੀ ਦੇ ਉੱਤੇ ਕੁੱਤੇ ਪਾੜਦੇ ਨੇ, ਤਾਂ ਵੀ ਸਾਨੂੰ ਇਹ ਦਫਨਾਉਣ ਦਾ ਇਜਾਜ਼ਤ ਦਿੱਤੀ ਜਾਵੇ।
ਹੂੰ ਹੂੰ ਬਿਲਕੁਲ ਬਿਲਕੁਲ।
ਲੇਕਿਨ ਡੀਸੀ ਸਾਹਿਬ ਨੇ ਬਹੁਤ ਹੀ ਪ੍ਰੇਮ ਦੇ ਨਾਲ ਸਾਨੂੰ ਸਮਝਾਇਆ ਵੀ ਬਿਲਕੁਲ ਠੀਕ ਹੈ ਜੀ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਆਰਡਰ ਕਰ ਦਾਂਗੇ। ਉਹ ਆਰਡਰ ਡੀਸੀ ਸਾਹਿਬ ਦੇ ਕਹਿਣ ਤੇ ਤੇ ਸਾਡੇ ਕਹਿਣ ਤੇ ਵੀ ਇੱਥੇ ਜਿਹੜੇ ਗਊਆਂ ਮਰੀਆਂ, ਸਾਨੂੰ ਹਜੇ ਤੱਕ ਇੱਕ ਦਾ ਸਾਨੂੰ ਦੱਸਿਆ ਨਹੀਂ ਗਿਆ ਵੀ ਇਹ ਗਊ ਨੂੰ ਤੁਸੀਂ ਜਾ ਕੇ ਸਮਾਧੀ ਦੇ ਦਿਓ।
ਅੱਛਾ, ਉਹਨਾਂ ਨੇ ਉਹ ਰਿਟਨ ਦੇ ਵਿੱਚ ਦਿੱਤਾ ਹੋਇਆ ਇਹਨਾਂ ਨੂੰ, ਜਿਹੜੇ ਹੁਣ ਇਸ ਵੇਲੇ ਆਫੀਸ਼ੀਏਟ ਕਰ ਰਹੇ ਆ ਸਾਰੀ?
ਡੀਸੀ ਸਾਹਿਬ ਨੇ ਕਿਹਾ ਜੀ ਰਿਟਨ, ਉਹਨਾਂ ਨੇ ਸਾਡੇ ਸਾਹਮਣੇ ਭੇਜਿਆ ਜੀ ਉਸ ਟਾਈਮ ਜਦੋਂ ਅਸੀਂ ਦੇਣ ਗਏ ਸੀਗੇ ਜੀ, ਮੰਗ ਪੱਤਰ ਅਸੀਂ ਦਿੱਤਾ ਹੋਇਆ ਜੀ। ਤਾਂ ਡੀਸੀ ਸਾਹਿਬ ਨੇ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਸਰਕਾਰੀ ਜਗ੍ਹਾ ਤੁਹਾਨੂੰ ਮਿਲ ਗਈ। ਅਸੀਂ ਕਿਹਾ ਜੀ ਸਾਡੇ ਕੋਲ ਸਰਕਾਰੀ ਜਗ੍ਹਾ ਕੋਈ ਨਹੀਂ, ਜਿੱਥੇ ਸਾਨੂੰ ਜਗ੍ਹਾ ਮਿਲੂਗੀ ਉੱਥੇ ਅਸੀਂ ਵਿਧੀ ਪੂਰਵਕ ਨੂੰ ਦਫਨਾ ਦਾਂਗੇ। ਤੇ ਪਿੱਛੇ ਜਿਹੇ ਆ ਕੇ ਗਏ ਸੀ, ਇਹ ਗਊਆਂ ਭੁੱਖ ਦੇ ਨਾਲ ਮਰ ਰਹੀਆਂ। ਮੇਰੇ ਹਿਸਾਬ ਦੇ ਨਾਲ ਜਦੋਂ ਆਪਾਂ ਅਗਰ ਹਫ਼ਤੇ ਤੱਕ ਆਵਾਂਗੇ, ਇਹ 1800 ਗਊ ਦੇ ਵਿੱਚੋਂ 2-400 ਗਊ ਹੀ ਮਿਲੂਗੀ, ਬਾਕੀ ਮਰ ਜੂਗੀ ਜੀ। ਤਾਂ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜੋ ਇਹਨੂੰ ਡੈਟ ਮਨੀ ਪ੍ਰੋਪਰ ਸਰਕਾਰ ਵੱਲੋਂ ਆਉਂਦੀ ਹੈ।
ਇਸ ਵੇਲੇ ਜਿਹੜੀ ਇਹ ਗਊਸ਼ਾਲਾ ਹੈ, ਮਤਲਬ ਕਿਸੇ ਸੰਤਾਂ ਦੇ ਸਪੁਰਦ ਕੀਤੀ ਹੋਈ ਹੈ ਵੀ ਉਹ ਸਾਂਭ ਸੰਭਾਲ ਕਰ ਰਹੇ?
ਇਹ ਜੀ ਆਪਣਾ ਬਦਨੀ ਕਲਾ ਦੇ ਸੰਤ ਮਹਾਰਾਜ ਜੀ ਹੈ, ਉਹਨਾਂ ਨਾਲ ਸਾਡੀ ਗੱਲ ਤਾਂ ਨਹੀਂ ਹੋ ਸਕੀ, ਲੇਕਿਨ ਉਹਨਾਂ ਦੀ ਜਿਹੜੀ ਉੱਥੇ gaushala ਚੱਲਦੀ ਹੈ ਬਹੁਤ ਵਧੀਆ ਚੱਲ ਰਹੀ ਹੈ।
ਇਸ ਵੇਲੇ ਮੈਨੂੰ ਲੱਗਦਾ ਇੱਥੇ ਹੈ ਵੀ ਨਹੀਂ, ਤਾਂ ਮੈਂ ਉਹਨਾਂ ਦੇ ਵਰਕਰਾਂ ਦੇ ਨਾਲ ਬੇਨਤੀ ਕਰੂੰਗੀ ਵੀ ਕਿ ਗੱਲ ਕਰਵਾ ਸਕਦੇ ਹੋ ਤੁਸੀਂ ਜੀ, ਆਨਲਾਈਨ ਆਪਾਂ ਲੈਂਦੇ ਆ। ਨਮਸਕਾਰ ਜੀ।
ਨਮਸਕਾਰ ਜੀ।
ਬਾਬਾ ਜੀ, ਮੈਂ ਪੰਜਾਬ ਨਿਊਜ਼ ਤੋਂ ਗੱਲ ਕਰ ਰਹੀ ਹਾਂ।
ਹਾਂਜੀ।
ਅਸੀਂ ਇਸ ਵੇਲੇ ਆਏ ਹੋਏ ਸੀ ਜੀ gaushala ਹਰਰਾਏਪੁਰ ਵਿਖੇ।
ਹਾਂਜੀ।
ਤੇ ਮੈਂ ਇਹ ਜਾਣਨਾ ਚਾਹੁੰਦੀ ਹਾਂ ਸੰਤ ਜੀ ਵੀ ਤੁਸੀਂ ਕਦੋਂ ਤੋਂ ਇਸ gaushala ਦੀ ਸਾਂਭ ਸੰਭਾਲ ਕਰ ਰਹੇ ਹੋ?
ਤੁਸੀਂ ਆ ਕਰੋ, ਕੱਲ 12 ਵਜੇ ਆਉਣਾ ਮਹਾਂਪੁਰਸ਼ਾਂ ਦੇ ਨਾਲ ਹੀ, 12 ਵਜੇ ਕੱਲ ਆ ਜਿਓ ਇੱਥੇ।
ਅੱਛਾ ਜੀ, ਅੱਛਾ ਜੀ।
ਕੱਲ 12 ਵਜੇ ਇੱਥੇ ਆਵਾਂਗੇ।
ਤੁਸੀਂ ਇੱਕ ਵਾਰੀ ਮੇਰੀ ਭਾਈ ਸਾਹਿਬ ਉਹਨਾਂ ਦੇ ਨਾਲ ਗੱਲ ਕਰਵਾ ਸਕਦੇ ਹੋ ਜੀ ਫੋਨ ਤੇ? ਅਸੀਂ ਕੱਲ ਵੀ ਆ ਜਾਂਗੇ, ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਗੱਲ ਕਰਵਾ ਦਿਓ ਮੇਰੀ।
ਤੁਸੀਂ ਮੈਡਮ ਕੋਈ ਗੱਲ ਨਹੀਂ, ਕੱਲ ਆ ਜਾਓ, 12 ਵਜੇ ਆ ਜਾਓ ਕੱਲ ਨੂੰ, ਇੱਥੇ ਹੀ ਹੋਣਗੇ ਮਹਾਂਪੁਰਸ਼ ਵੀ, ਸਵਾਮੀ ਜੀ ਵੀ ਇੱਥੇ ਹੀ ਹੋਣਗੇ।
ਅੱਛਾ ਜੀ, ਅੱਛਾ, ਫੋਨ ਤੇ ਗੱਲ ਨਹੀਂ ਹੋ ਸਕਦੀ?
ਜੀ, ਫੋਨ ਤੇ ਨਹੀਂ ਹੋਣੀ, ਤੁਸੀਂ ਕੱਲ ਆ ਜਾਓ।
ਅੱਛਾ ਜੀ, ਠੀਕ ਹੈ ਜੀ। ਤਾਂ ਬਿਲਕੁਲ ਇਹ ਜੋ ਸੰਤਾਂ ਦੇ ਕੋਈ ਮੈਨੂੰ ਲੱਗਦਾ ਪੀਏ ਸੀ, ਤਾਂ ਉਹਨਾਂ ਨੇ ਕਿਹਾ ਕਿ ਇਹ ਫੋਨ ਤੇ ਜਿਹੜੀ ਗੱਲ ਹੈ ਇਸ ਵੇਲੇ ਨਹੀਂ ਹੋ ਸਕਦੀ, ਪਰ ਫਿਰ ਵੀ ਇਹ ਇੱਕ ਬੜਾ ਜਿਹਨੂੰ ਕਹਿੰਦੇ ਚਿੰਤਾ ਦਾ ਵਿਸ਼ਾ ਹੈਗਾ, ਕਿਉਂਕਿ ਗਾਵਾਂ ਦੀ ਜਿਹੜੀ ਸੇਵਾ ਹੈਗੀ ਹੈ ਉਹ ਲੋਕ ਬਹੁਤ ਸ਼ਰਧਾ ਭਾਵ ਦੇ ਨਾਲ ਕਰਦੇ ਨੇ, ਪਰ ਇੱਥੇ ਜਿਹੜੀ ਵਿਚਾਰੀਆਂ ਗਾਵਾਂ ਨੇ ਉਹਨਾਂ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਨਾਜ਼ੁਕ ਨੇ। ਸਾਡੇ ਨਾਲ ਆਰਟੀਆਈ ਐਕਟਿਵਿਸਟ ਸੰਜੀਵ ਜੀ ਵੀ ਨੇ ਤੇ ਗੱਲਬਾਤ ਕਰਦੇ ਆ। ਮੈਂ ਇਹ ਜਾਣਨਾ ਚਾਹੁੰਦੀ ਹਾਂ ਜੀ, ਜਦੋਂ ਇਹ gaushala ਬਣਾਈ ਗਈ ਸੀ ਤਾਂ ਉਦੋਂ ਕਿੰਨੇ ਰੁਪਏ ਦੀ ਲਾਗਤ ਦੇ ਨਾਲ ਇਸ ਦਾ ਨਿਰਮਾਣ ਕਰਾਇਆ ਗਿਆ? ਕਿਉਂਕਿ 15 ਕਿੱਲੇ ਦੇ ਵਿੱਚ ਬਣੀ ਹੋਈ ਹੈ ਔਰ ਮੈਨੂੰ ਲੱਗਦਾ ਕਮੀ ਵੀ ਕੋਈ ਹੈ ਨਹੀਂ, ਕਮੀ ਵੀ ਕੋਈ ਨਹੀਂ ਹੈ gaushala ਦੇ ਵਿੱਚ, ਇਹਦੇ ਇਨਫਰਾਸਟ੍ਰਕਚਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਪਰ ਉਦੋਂ ਕਿੰਨਾ ਪੈਸਾ ਲੱਗ ਕੇ ਬਣਾਈ ਗਈ ਸੀ?
ਮੈਨੂੰ ਮੇਰੇ ਪੈਸੇ ਦਾ ਇਹਦੀ ਜਜਮੈਂਟ ਤਾਂ ਇਹਨਾਂ ਨੇ ਮੈਨੂੰ ਆਰਟ 'ਚ ਨਹੀਂ ਦਿੱਤੀ, ਪਰ ਇਹਨੇ ਦੱਸਿਆ ਸੀ 15 ਏਕੜ ਦੇ ਵਿੱਚ ਇਹ ਬਣੀ ਹੋਈ ਹੈ। ਪਹਿਲਾਂ ਸਟਾਰਟਿੰਗ ਫਿਰ ਉਹ 2000 ਹਾਂਜੀ ਬਿਲਕੁਲ, ਮੈਂ ਕਈ ਵਾਰ ਆਰਟੀਆਈ ਪਾ ਕੇ ਇਹਦੀ ਅਲੱਗ-ਅਲੱਗ ਟਾਈਮ ਤੋਂ ਅਲੱਗ-ਅਲੱਗ ਇਨਫੋਰਮੇਸ਼ਨ ਲੈਂਦਾ ਰਹਿੰਦਾ ਵੀ ਕਿੰਨੇ ਪਸ਼ੂ ਆਏ ਹੈ, ਕਿੰਨੇ ਡੈਥ ਹੋਈ ਹੈ, ਕਿਹੜੇ ਡਾਕਟਰ ਆਏ ਸੀ, ਜਾਂ ਵੀ ਕਿੰਨੇ ਪਸ਼ੂ ਨਗਰ ਨਿਗਮ ਨੇ ਭੇਜੇ ਹੈ, ਕਿੰਨੇ ਅੱਛੇ ਡੈਥ ਹੋ ਚੁੱਕੀ ਹੈ, ਕਿਹੜੀ ਰੂੜੀ ਤੇ ਭੇਜੇ ਗਏ ਹੈ, ਹੱਡਾ ਰੂੜੀ ਤੇ ਭੇਜੇ ਗਏ ਹੈ ਜਾਂ ਕਿੱਥੇ ਦਫਨਾਉਂਦੇ ਇਹ।
ਤੁਸੀਂ ਆਰਟੀਆਈ ਪਾਈ ਸੀਗੀ ਇਹਦੀ?
ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਹੁਣ ਤੱਕ ਇਹਨਾਂ ਦੇ ਗਊਸ਼ਾਲਾ ਵੀ ਲਗਭਗ 6000 ਤੋਂ ਵੱਧ ਪਸ਼ੂ ਇੱਥੇ ਡੈਥ ਹੋ ਚੁੱਕੀ ਹੈ ਜੀ। ਬਹੁਤ ਅਫਸੋਸ ਦੀ ਗੱਲ ਹੈ ਜੀ।
2016-17 ਤੋਂ ਲੈ ਕੇ ਹੁਣ?
ਹਾਂਜੀ ਹਾਂ, 2016-17 ਤੋਂ ਲੈ 6000 ਤੋਂ ਪਲੱਸ ਪਸ਼ੂ ਦੀ ਇੱਥੇ ਮੌਤ ਹੋ ਚੁੱਕੀ ਹੈ, ਜਿਹਦੇ ਵਾਸਤੇ ਕਿ ਮੈਂ ਅਲੱਗ-ਅਲੱਗ ਟਾਈਮ ਤੇ
ਔਰ ਉਹਦਾ ਕਾਰਨ ਕੀ ਹੈ ਜੀ ਡੈਥ ਦਾ, ਕਾਜ਼ ਆਫ ਡੈਥ ਦਾ ਕੀ ਹੈ?
ਡੈਥ ਕਾਰਨ ਇਹੀ ਹੈ ਜੀ ਵੀ ਇਹਦੇ ਵਿੱਚ ਪ੍ਰੋਪਰ ਉਹਨੂੰ ਡਾਈਟ ਨਹੀਂ ਮਿਲਦੀ, ਜਿਹਦੇ ਵਿੱਚ ਕਿ ਮੈਨੂੰ ਮਾਨਯੋਗ ADC ਸਾਹਿਬ ਨੇ ਡਿਵੈਲਪਮੈਂਟ ਜਿਹਨੇ ਰਿਪੋਰਟ ਬਣਾਈ ਸੀ ਮੇਰੀ ਕੰਪਲੇਂਟ ਦੇ ਵਾਸਤੇ, ਉਹਨਾਂ ਦੇ ਉਹਦੇ ਵਿੱਚ ਸਪੈਸ਼ਲ ਲਿਖਿਆ ਗਿਆ ਸੀ ਪਸ਼ੂ ਪਾਲਣ ਵਿੱਚ ਉਹਦੇ ਵਿੱਚ ਇਨਵੋਲਵ ਸੀ।
ਤੁਹਾਡੇ ਕੋਲ ਉਹ ਰਿਪੋਰਟ ਹੈਗੀ?
ਜੀ ਬਿਲਕੁਲ ਰਿਪੋਰਟ ਹੈਗੀ, ਆਰਟੀ ਲਿਖਤੀ ਹੋਈ ਸਰਟੀਫਾਈਡ ਕਾਪੀ ਹੈ ਮੇਰੇ ਕੋਲ। ਉਸ 'ਚ ਲਿਖਿਆ ਗਿਆ ਸੀ ਵੀ ਪਸ਼ੂਆਂ ਦੀ ਡੈਥ ਸਿਰਫ ਡਾਈਟ ਮਨੀ ਘੱਟ ਮਿਲਣ ਕਰਕੇ, ਪ੍ਰੋਪਰ ਡਾਈਟ ਕਰਕੇ ਮਰੀ ਹੋਈ ਹੈ।
ਤੇ ਜੇ ਆਪਾਂ ਕਾਊ ਸੈਸ ਦੀ ਗੱਲ ਕਰੀਏ ਵੀ ਹਰ ਰੋਜ਼ ਇੱਕ ਪਸ਼ੂ ਦਾ ਜਿਹੜਾ ਖਰਚਾ ਹੈ ਉਹ ਕਿੰਨਾ ਆਉਂਦਾ ਹੈਗਾ, ਸਰਕਾਰ ਵੱਲੋਂ ਰਿਲੀਜ਼ ਕੀਤਾ ਜਾਂਦਾ?
ਜੇ ਸਰਕਾਰ ਦੀ ਹੁਣ ਲੇਟੈਸਟ ਮੇਰੇ ਕੋਲ ਆਰਟੀ 'ਚ ਇਨਫੋਰਮੇਸ਼ਨ ਹੈ, ਉਹਦੇ ਥਰੂ 35 ਰੁਪਏ ਪਰ ਪਸ਼ੂ ਡਾਈਟ ਮਨੀ ਨੂੰ ਹਰਰਾਏਪੁਰ ਗਊਸ਼ਾਲਾ ਨੂੰ ਆਉਂਦੇ ਜੀ।
ਤੇ ਸਫੀਸ਼ੀਐਂਟ ਹੈ ਜੀ 35 ਰੁਪਏ ਵੈਸੇ?
35 ਰੁਪਏ ਨਹੀਂ ਸਫੀਸ਼ੀਐਂਟ ਨਹੀਂ ਜੀ, ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਕਈ ਗਊਸ਼ਾਲਾ ਨੂੰ ਇਸ ਤੋਂ ਵੀ ਘੱਟ ਮਿਲਦੀ ਹੈ, ਕਈ ਨੂੰ ਇਸ ਤੋਂ ਵੱਧ 38-40 ਰੁਪਏ ਪਹਿਲਾਂ ਵੀ ਕਈ ਸਾਲਾਂ ਤੋਂ ਮਿਲਦੀ ਰਹੀ ਹੈ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਸ਼ੂ ਦਾ ਢਿੱਡ ਓਡਾ ਹੀ ਹੈ, ਚਾਹੇ ਉਹ ਸ਼ਹਿਰ ਵਾਲੀ ਗਊਸ਼ਾਲਾ 'ਚ ਹੈ, ਚਾਹੇ ਉਹ ਹਰਰਾਏਪੁਰ ਗਊਸ਼ਾਲਾ 'ਚ ਹੈ, ਚਾਹੇ ਉਹ ਬੰਸੀਧਰ ਵਾਲੀ 'ਚ ਹੈ, ਚਾਹੇ ਉਹ ਰੁਮੀਆਣੀ 'ਚ ਹੈ। ਸਭ ਨੂੰ ਕਿਉਂ ਅਲੱਗ-ਅਲੱਗ ਡਾਈਟ ਮਨੀ ਕਿਉਂ ਦਿੱਤੀ ਜਾਂਦੀ ਹੈ? ਸਭ ਨੂੰ ਸੇਮ ਕਿਉਂ ਨਹੀਂ ਰੱਖਿਆ ਜਾਂਦਾ ਉਹਦੇ ਵਿੱਚ? ਤੇ ਇਸ ਦੇ ਵਿੱਚ ਇਹ ਮੈਂ ਡੀਸੀ
ਤੇ ਇੱਥੇ ਸਿਰਫ ਤੇ ਸਿਰਫ ਜਿਹੜੀ ਉਹ ਤੂੜੀ ਵਾਲੇ ਜਿਹੜੇ ਉਹ ਅਸੀਂ ਦੇਖ ਰਹੇ ਹਾਂ ਵੀ ਪਰਾਲੀ ਵਾਲੇ ਜਿਹੜੇ ਉਹ ਬੰਡਲ ਆ ਉਹ ਇੱਥੇ ਆ ਰਹੇ ਨੇ, ਹੋਰ ਇਹ ਤੋਂ ਇਲਾਵਾ ਕੁਝ ਨਹੀਂ ਇਹਨਾਂ ਨੂੰ ਮਿਲ ਰਿਹਾ ਖਾਣ ਨੂੰ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨੇ ਲੱਖਾਂ ਰੁਪਇਆ ਸਿਰਫ ਇਕੱਲੇ ਪਹਿਲਾਂ ਅਚਾਰ ਪਾਉਂਦੇ ਰਹੇ ਕਈ ਸਾਲ ਤੋਂ ਜੀ, ਯਾਨੀ ਕਿ ਪਸ਼ੂ ਨੂੰ ਪ੍ਰੋਪਰ ਹਰਾ ਚਾਰਾ, ਤੂੜੀ, ਫੀਡ, ਪਹਿਲਾਂ ਸਟਾਰਟਿੰਗ ਤੇ ਫੀਡ ਵੀ ਮਿਲਦੀ ਹੁੰਦੀ ਸੀ। ਇੱਥੇ ਮੈਂ ਖੁਦ ਆ ਕੇ ਦੇਖ ਕੇ ਗਿਆ ਵੀ ਇੱਥੇ ਗੱਟੇ ਵਗੈਰਾ ਪਏ ਹੁੰਦੇ ਸੀਗੇ, ਤੇ ਪਰ ਹੁਣ ਉਹਨਾਂ ਨੂੰ ਸਿਰਫ ਇਕੱਲੀ ਪਰਾਲੀ ਪਾਈ ਜਾ ਰਹੀ ਹੈ। ਕਾਫੀ ਟਾਈਮ ਤੋਂ ਮੈਂ ਦੇਖਿਆ ਨਾ ਕਿ ਅਚਾਰ ਦੀ ਵੀ ਖਰੀਦ ਨਹੀਂ ਕੀਤੀ ਜਾ ਰਹੀ। ਪਿਛਲੇ ਕੋਈ ਤਾਂ ਸਾਲ ਡੇਢ ਸਾਲ ਤੋਂ ਤਾਂ ਪਹਿਲਾਂ ਇਹਨਾਂ ਨੂੰ ਅਚਾਰ ਹੀ ਖਵਾਇਆ ਜਾ ਰਿਹਾ ਸੀ ਇਕੱਲਾ ਪਸ਼ੂਆਂ ਨੂੰ ਜੀ।
ਅੱਛਾ, ਬਿਲਕੁਲ।
ਹਾਂ।
ਤਾਂ ਸਾਡੇ ਨਾਲ ਇਹ ਬੁੱਧੀਜੀਵੀ ਵੀ ਸੀਗੇ ਔਰ ਆਰਟੀ ਐਕਟਿਵਿਸਟ ਸੰਜੀਵ ਜੀ ਵੀ ਸੀਗੇ, ਔਰ ਉਹਨਾਂ ਨੇ ਤਮਾਮ ਜਿਹੜੀ ਆਰਟੀਆਈ ਦੇ ਵਿੱਚ ਉਹਨਾਂ ਦੇ ਖੁਲਾਸੇ ਹੋਏ ਨੇ ਉਹ ਦੱਸਿਆ ਇਸ ਗਊਸ਼ਾਲਾ ਦੇ ਬਾਰੇ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਹੈਗਾ ਫੀਡ ਨਾ ਮਿਲਣ ਦੇ ਕਾਰਨ ਜਿਹੜੇ ਪਸ਼ੂ ਨੇ ਉਹਨਾਂ ਦੀ ਲਗਾਤਾਰ ਮੌਤ ਹੋ ਰਹੀ ਹੈ, ਔਰ ਦੱਸ ਰਹੇ ਨੇ ਕਿ 6000 ਤੱਕ ਇਹ ਅੰਕੜਾ ਪਹੁੰਚਿਆ ਕਿ ਹੁਣ ਤੱਕ ਬਿਨਾਂ ਖੁਰਾਕ ਤੋਂ ਭੁੱਖਮਰੀ ਦੇ ਨਾਲ ਜਿਹੜੇ 6000 ਪਸ਼ੂ ਨੇ ਇੱਥੇ ਉਹ ਮਰ ਚੁੱਕੇ ਨੇ। ਔਰ ਇਹ ਬਹੁਤ ਵੱਡਾ ਸਵਾਲ ਹੈ, ਇੱਕ ਸਵਾਲੀਆ ਚਿੰਨ੍ਹ ਹੈ ਸਰਕਾਰ ਦੇ ਉੱਪਰ ਕਿ ਕਿਉਂ ਜਿਹੜਾ ਇਹਨਾਂ ਪਸ਼ੂਆਂ ਤੱਕ ਜਿਹੜਾ ਹੈਗਾ ਉਹ ਨਹੀਂ ਉਹਨਾਂ ਤੱਕ ਖੁਰਾਕ ਪਹੁੰਚ ਰਹੀ। ਹਾਲਾਂਕਿ ਕਰੋੜਾਂ ਰੁਪਇਆ ਜਿਹੜਾ ਕਾਓ ਸੈਸ ਹੈਗਾ ਉਹ ਇਕੱਠਾ ਕੀਤਾ ਜਾਂਦਾ ਹੈ ਪੰਜਾਬ ਦੇ ਵਿੱਚ, ਲੋਕ ਟੈਕਸ ਪੇ ਨੇ, ਅਸੀਂ ਟੈਕਸ ਪੇ ਕਰਦੇ ਹਾਂ ਇਹਨਾਂ ਦੀ ਸਾਂਭ ਸੰਭਾਲ ਦੇ ਵਾਸਤੇ, ਪਰ ਇਸ ਗਊਸ਼ਾਲਾ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ? ਕਿਉਂ ਜਿਹੜੇ ਇੱਥੋਂ ਦੇ ਪਸ਼ੂ ਨੇ ਉਹਨਾਂ ਨੂੰ ਜਿਹੜੀ ਲੋੜੀਂਦਾ ਖੁਰਾਕ ਹੈ ਉਹ ਨਹੀਂ ਮਿਲ ਰਹੀ? ਪਿੰਡ ਹਰਰਾਏਪੁਰ, ਜ਼ਿਲ੍ਹਾ ਬਠਿੰਡਾ ਤੋਂ ਪੰਜਾਬ ਨਿਊਜ਼ ਦੇ ਲਈ ਆਕਾਂਕਸ਼ਾ ਸਕਸੈਨਾ।